ਇਹ ਸੁਖਪਾਲ ਸਿੰਘ ਖਹਿਰਾ ਜੀ, ਆ ਜਾਓ ਜੀ, ਆ ਜਾਓ। ਉਹ ਕਾਮਰੇਡ ਸਾਹਿਬ, ਉਹਨਾਂ ਦੀ ਪਤਨੀ ਅਤੇ ਉਹਨਾਂ ਦੀ ਬੇਟੀ ਅਤੇ ਦਰਸ਼ਨਪਾਲ ਰਿੱਕੀ ਜੀ ਦੇ ਉਹਨਾਂ ਨੂੰ ਕਾਂਗਰਸ ਪਾਰਟੀ ਜੁਆਇਨ ਕਰਾਉਣਗੇ। ਤਾਂ ਬੇਨਤੀ ਹੈ, ਅੱਜ ਮਲੇਰਕੋਟਲਾ ਦੇ ਇਤਿਹਾਸ ਦੇ ਵਿੱਚ ਵੈਸੇ ਕਾਮਰੇਡ ਦਬੰਗ ਆਦਮੀ ਨੇ, ਮੈਂ ਕੁਛ ਨਹੀਂ ਬੋਲਣਾ, ਇਹਨਾਂ ਨੇ ਅੱਜ ਬੋਲਣਾ, ਅੱਜ ਇਹਨਾਂ ਦਾ ਹੀ ਦਿਨ ਹੈ। ਕਾਮਰੇਡ ਇਸਮਾਇਲ ਸਾਹਿਬ ਦੁਬਾਰਾ ਆਪਣੇ ਘਰ ਵਾਪਸੀ ਕਰ ਰਹੇ ਨੇ। ਮੈਨੂੰ ਇੰਨਾ ਪਤਾ ਹੈ ਕਿ ਜਦੋਂ ਇਹ ਪ੍ਰਧਾਨ ਸੀਗੇ, ਇਹ ਦੂਸਰੇ ਸੈਕਿੰਡ ਐਮਐਲਏ ਜਿੰਨੀਆਂ ਪਾਵਰਾਂ ਮੈਡਮ ਨੇ ਦਿੱਤੀਆਂ ਹੋਈਆਂ ਸੀ ਇਹਨਾਂ ਨੂੰ। ਦਰਸ਼ਨਪਾਲ ਰਿੱਕੀ ਜੀ ਤਿੰਨ ਵਾਰ ਐਮਸੀ ਰਹੇ ਨੇ, ਇਹਨਾਂ ਦੀ ਬੇਗਮ ਰਹੇ ਨੇ। ਰਾਜਾ ਜੀ, ਇਹਨਾਂ ਦੀ ਬੇਟੀ ਮੋਨਾ ਜੀ, ਮੋਨਾ ਇਸਮਾਇਲ, ਰਾਜਾ ਜੀ, ਇਹਨਾਂ ਦੇ ਉਮਰਦੀਨ ਜੀ। ਸਿੱਧੇ ਸਿੱਧੇ ਉਧਰ ਹੋ ਜਾਓ ਜੀ, ਸਿੱਧੇ ਉਧਰ ਦੇਖੋ।
क्योंकि वो हमारे मुल्क का संविधान बदलना चाहते हैं। अपने लोगों से गुजारिश कर रहे हैं कि ज्यादा से ज्यादा सीटें जिताओ ताकि इस मुल्क का संविधान बदल सके। संविधान वो कानून है जो हम सबको बराबरी का हक देता है। ये वो कानून है जो हम सबको जीने का हक देता है।
ਅੱਜ ਆਪਾਂ ਨੇ ਸਮਾਂ ਜ਼ਿਆਦਾ ਨਹੀਂ ਲੈਣਾ, ਪਰ ਇੱਕ ਮੈਂ ਗੱਲ ਤੁਹਾਨੂੰ ਜ਼ਰੂਰ ਕਹਾਂਗੀ ਕਿ ਇਹ ਦੇਸ਼ ਦਾ ਇਲੈਕਸ਼ਨ ਹੈ, ਸਾਡੇ ਬੱਚਿਆਂ ਦਾ, ਤੁਹਾਡੇ ਮੁਸਤਕਬਿਲ ਦਾ ਇਲੈਕਸ਼ਨ ਹੈ। ਤੁਸੀਂ ਆਪਣੇ ਮੁਸਤਕਬਿਲ ਦਾ ਫੈਸਲਾ ਕਰਨਾ ਹੈ ਕਿ ਕਿਹੋ ਜਿਹੀ ਸਰਕਾਰ ਤੁਹਾਨੂੰ ਚਾਹੀਦੀ ਹੈ। ਇਹ ਫੈਸਲਾ ਤੁਹਾਡੇ ਹੱਥ 'ਚ ਹੈ, ਤੁਹਾਡੇ ਇੱਕ ਇੱਕ ਵੋਟ ਨੇ ਕਰਨਾ ਹੈ। ਮੈਂ ਤੁਹਾਨੂੰ ਇਹੀ ਗੁਜ਼ਾਰਿਸ਼ ਕਰਦੀ ਹਾਂ ਕਿ ਆਓ ਰਾਹੁਲ ਗਾਂਧੀ ਜੀ ਦੇ ਹੱਥ ਮਜ਼ਬੂਤ ਕਰੀਏ, ਖਹਿਰਾ ਜੀ ਨੂੰ ਵੋਟ ਪਾਈਏ, ਸੁਖਪਾਲ ਖਹਿਰਾ ਜੀ ਨੂੰ ਜਿਤਾਈਏ, ਤਾਂ ਕਿ ਆਉਣ ਵਾਲਾ ਸਮਾਂ ਸਾਡੇ ਬੱਚਿਆਂ ਦੇ ਲਈ, ਮੁਸਤਕਬਿਲ ਦੇ ਲਈ, ਸਾਡੇ ਬੱਚਿਆਂ ਦੇ ਮੁਸਤਕਬਿਲ ਦੇ ਲਈ ਸੇਫ ਹੋਵੇ, ਸਾਡੇ ਬੱਚੇ ਖੁਸ਼ਹਾਲ ਜ਼ਿੰਦਗੀ ਗੁਜ਼ਾਰ ਸਕਣ।
ਦੇਖੋ, ਅੱਜ ਇਹਨਾਂ ਨੇ ਵੀ ਉਹੀ ਗੱਲ ਕੀਤੀ, ਮੈਂ ਵੀ ਇਹੀ ਗੱਲ ਦੁਹਰਾਉਣਾ ਚਾਹੁੰਦੀ ਹਾਂ ਕਿ ਸਾਡੀਆਂ ਹੋਰ ਵੀ ਜੋ ਦੁਬਾਰਾ, ਜਿਸ ਤਰ੍ਹਾਂ ਸੁਲੇਮਾਨ ਜੋਸ਼ ਹੈ, ਇਹ ਹੈ ਸਭ ਜੋ ਨਾਰਾਜ਼ ਕਿਸੇ ਨਾ ਕਿਸੇ ਗੱਲ ਤੋਂ ਹੋਏ ਸੀ, ਉਹ ਅੱਜ ਵਾਪਸ ਆ ਰਹੇ ਨੇ। ਮੈਂ ਪਹਿਲੇ ਵੀ ਕਿਹਾ ਕਿ ਕੋਈ ਸਾਡੀਆਂ ਜੜ੍ਹਾਂ ਨੇ, ਕੋਈ ਸਾਡੇ ਤਣੇ ਨੇ, ਕੋਈ ਸਾਡੇ ਪੱਤੇ ਨੇ, ਕੋਈ ਸਾਡੀਆਂ ਟਹਿਣੀਆਂ ਨੇ, ਕੋਈ ਕਿਸ ਤਰ੍ਹਾਂ ਨੇ। ਅਸੀਂ ਇੱਕ ਦਰਖਤ ਹਾਂ।
ਅਸੀਂ ਇੱਕ ਦਰਖਤ ਹਾਂ ਔਰ ਉਹ ਵਾਪਸ ਸਾਡਾ ਦਰਖਤ ਜੋ ਹੈ ਉਹ ਮੁਕੰਮਲ ਹੋ ਰਿਹਾ ਹੈ। ਮੈਨੂੰ ਬੜੀ ਖੁਸ਼ੀ ਹੈ, ਸਾਡੀਆਂ ਜੜ੍ਹਾਂ ਮੁਕੰਮਲ ਹੋ ਰਹੀਆਂ, ਸਾਡੀਆਂ ਜੜ੍ਹਾਂ ਵਾਪਸ ਆ ਰਹੀਆਂ। ਜੇ ਕੋਈ ਥੋੜ੍ਹਾ ਬਹੁਤ ਰੁੱਸ ਕੇ ਗਿਆ ਹੋਇਆ, ਵਾਪਸ ਆ ਰਿਹਾ, ਸਾਡੇ ਨਾਲ ਜੁੜ ਰਿਹਾ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਮੈਂ ਬਲਕਿ ਹੋਰ ਵੀ ਅਪੀਲ ਕਰਾਂਗੀ, ਜੋ ਸਾਤੋਂ ਕੋਈ ਕਿਸੇ ਤੋਂ ਗਲਤੀ ਹੋਈ ਹੈ ਜਾਂ ਕੋਈ ਸਾਤੋਂ ਨਾਰਾਜ਼ ਬੈਠਾ ਹੈ, ਕਿਸੇ ਛੋਟੀ ਮੋਟੀ ਗੱਲ ਤੋਂ ਨਾਰਾਜ਼ ਬੈਠਾ ਹੈ, ਅਸੀਂ ਉਹਦਾ welcome ਕਰਾਂਗੇ। ਅਗਰ ਉਹ ਆਉਣਾ ਚਾਹੁੰਦਾ ਹੈ ਤਾਂ welcome ਹੈ, ਆਏ, ਸਾਡੇ ਨਾਲ ਜੁੜੇ ਤਾਂ ਕਿ ਅਸੀਂ ਮਿਲ ਕੇ ਮੁਹਿੰਮ ਨੂੰ ਦੁਬਾਰਾ ਤੋਂ ਮੁਹਿੰਮ ਨੂੰ ਸ਼ੁਰੂ ਕਰੀਏ। ਔਰ ਅੱਜ ਕਾਮਰੇਡ ਸਾਡੇ ਨਾਲ ਜੁੜੇ ਨੇ ਇਸਮਾਇਲ ਜੀ, ਔਰ ਇਹਨਾਂ ਦੀ ਵਾਈਫ ਜੁੜੀ ਹੈ, ਇਹਨਾਂ ਦੀ ਬੇਟੀ ਜੁੜੀ ਹੈ, ਸਾਨੂੰ ਬਹੁਤ ਖੁਸ਼ੀ ਹੈ। ਔਰ ਆਪਣੇ ਦਰਸ਼ਨਪਾਲ ਜੀ ਸਾਡੇ ਨਾਲ ਜੁੜੇ ਨੇ, ਬਹੁਤ ਮੈਨੂੰ ਖੁਸ਼ੀ ਹੈ ਕਿ ਦੁਬਾਰਾ ਸਾਡੇ ਨਾਲ ਇਹ ਆਏ ਨੇ। ਆਪਣਾਪਨ ਲੱਗ ਰਿਹਾ ਮੈਨੂੰ, ਇੰਝ ਲੱਗ ਰਿਹਾ ਕਿ ਮੈਂ ਕਾਫੀ ਅਰਸੇ ਬਾਅਦ ਫਿਰ ਆਪਣੇ ਪਰਿਵਾਰ ਦੇ ਵਿੱਚ ਆ ਕੇ ਬੈਠੀ ਹਾਂ। ਦੇਖੋ, ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਦਲਣ ਵਾਸਤੇ ਹੀ ਕੁਝ ਐਮ ਸੀ ਸਾਨੂੰ ਛੱਡ ਕੇ ਗਏ ਸੀ। ਜਦੋਂ ਮੈਂ ਬਣਾਇਆ ਸੀ, ਮੈਂ ਇਹ ਸਮਝ ਕੇ ਹੀ ਬਣਾਇਆ ਸੀ ਕਿ ਇੱਕ ਸ਼ਰੀਫ ਇਨਸਾਨ ਹੈ ਪ੍ਰਧਾਨ, ਪਰ ਕੁਝ ਐਮ ਸੀਜ਼ ਨੂੰ ਮਨਜ਼ੂਰ ਨਹੀਂ ਸੀ ਕਿ ਵੀ ਪ੍ਰਧਾਨ ਇਹ ਰਹਿਣਾ ਚਾਹੀਦਾ। ਉਹ ਸਾਨੂੰ ਛੱਡ ਕੇ ਇਸੀ ਵਜ੍ਹਾ ਨਾਲ ਚਲੇ ਗਏ ਸੀ, ਪਰ ਅੱਜ ਵੀ ਉਹ ਉੱਥੇ ਹੀ ਨੇ, ਪ੍ਰਧਾਨ ਵੀ ਉਹੀ ਹੈ। ਮੇਰੀ ਇਹ ਸਮਝ 'ਚ ਨਹੀਂ ਆਉਂਦਾ ਕਿ ਪ੍ਰਧਾਨ ਤਾਂ ਉਹੀ ਹੈ ਜਿਹਨੂੰ ਜਿਹਦੀ ਵਜ੍ਹਾ ਨਾਲ ਮੇਰੇ ਤੋਂ ਨਾਰਾਜ਼ ਹੋ ਕੇ ਗਏ ਸੀ, ਪ੍ਰਧਾਨ ਤਾਂ ਉਹੀ ਅੱਜ ਵੀ ਉਹੀ ਹੈ, ਫਿਰ ਉਹਦੇ ਨਾਲ ਇਹ ਮੇਰੀ ਗੱਲ ਸਮਝ 'ਚ ਨਹੀਂ ਆਈ। ਉਹਨਾਂ ਨੇ ਬਦਲਾਅ ਦੀ ਪਹਿਲਾਂ ਹੋਇਆ ਸੀ ਕਿ ਅਸੀਂ ਇੱਕ ਬਦਲਾਅ ਕਰਨਾ, ਉਹਨਾਂ ਨੇ ਬਦਲਾਅ ਕਰਕੇ ਦੇਖ ਲਿਆ। ਹੁਣ ਤੀਸਰਾ ਸਾਲ ਹੋਣ ਚੱਲਿਆ ਹੈਗਾ, ਲੋਕਾਂ ਨੇ ਦੇਖ ਲਿਆ ਹੈ ਕਿ ਇੱਥੇ ਕੁਛ ਨਹੀਂ ਬਣਿਆ ਬਦਲਾਅ ਦੇ ਨਾਲ, ਤੇ ਆਓ ਦੁਬਾਰਾ ਫੇਰ ਆਪਾਂ ਮਿਲ ਬੈਠੀਏ ਔਰ ਮਿਲ ਕੇ ਦੁਬਾਰਾ ਆਪਣੀ ਮੁਹਿੰਮ ਨੂੰ ਸ਼ੁਰੂ ਕਰੀਏ। ਮੈਂ ਸਾਰਿਆਂ ਨੂੰ ਸੱਦਾ ਪੱਤਰ ਦਿੰਦੀ ਹਾਂ, ਜੋ ਵੀ ਮੇਰੇ ਨਾਲ ਰੁੱਸੇ ਨੇ, ਨਾਰਾਜ਼ ਹੋਏ ਨੇ, ਸਾਤੋਂ ਖਫਾ ਹੋ ਕੇ ਗਏ ਨੇ, ਸਾਰਿਆਂ ਨੂੰ ਦੁਬਾਰਾ ਮੈਂ ਜੋੜਨਾ ਚਾਹੁੰਦੀ ਹਾਂ। ਮੈਂ ਉਹਨਾਂ ਨੂੰ ਅਪੀਲ ਕਰਦੀ ਹਾਂ ਕਿ ਆਓ ਸਾਡੇ ਨਾਲ ਜੁੜੋ, ਆਪਾਂ ਇਕੱਠੇ ਹੋ ਕੇ ਫਿਰ ਦੁਬਾਰਾ ਮੁਹਿੰਮ ਨੂੰ ਸ਼ੁਰੂ ਕਰਾਂਗੇ।
ਉਹ ਭਰਾਵੋ, ਇਸ ਤਰ੍ਹਾਂ ਦੇ ਲੋਕ ਕਹਿੰਦੇ ਨੇ ਕਦੇ ਵੋਟਾਂ ਪਾਉਂਦੇ ਹੁੰਦੇ ਨੇ? ਜਿਨ੍ਹਾਂ ਦੇ ਕਾਰੋਬਾਰ ਬੰਦ ਕਰਾਉਣ, ਉਹ ਆਪਣੇ ਕਾਰੋਬਾਰਾਂ ਲਈ ਚਲੇ ਜਾਣਗੇ, ਕਿਉਂਕਿ ਉਹਨਾਂ ਦਾ ਕਾਰੋਬਾਰ ਨੂੰ ਬਚਾਉਣਾ। ਲੇਕਿਨ ਕਦੇ ਜਿਹੜਾ ਦਿਲੋਂ ਨਹੀਂ ਜਾਂਦਾ ਨਾ, ਉਹ ਕਦੇ ਵੋਟ ਨਹੀਂ ਪਾਉਂਦਾ। ਵੋਟ ਹੈਗੀ ਦਿਲ ਦੀ। ਇਸ ਕਰਕੇ ਜਿਹੜਾ ਬਦਲਾਅ ਹੋਇਆ, ਕੋਈ ਬਦਲਾਅ ਨਹੀਂ। ਇਹ ਕੋਲੇ 'ਚ ਹਾਹਾਕਾਰ ਮੱਚੀ ਪਈ ਹੈ। ਇਹ ਜਿਹੜੀ ਕਾਂਗਰਸ ਸੀ ਨਾ ਸਾਡੀ ਮਲੇਰਕੋਟਲੇ ਦੀ, ਇਹ ਆਪੋਜੀਸ਼ਨ ਕਰ ਨਹੀਂ ਰਹੀ ਸੀ। ਨਾ ਤਾਂ ਸਾਡੇ ਕੌਂਸਲਰ ਆਪੋਜੀਸ਼ਨ ਕਰਦੇ ਸੀਗੇ। ਜੇ ਆਪੋਜੀਸ਼ਨ ਕਰਦੇ ਤਾਂ ਇਹਨਾਂ ਦੇ ਨਾਲ ਇੱਕ ਵਾਪਸੀ ਕਹਿੰਦੇ ਨੇ ਇੱਕ ਕਤਾਰ ਖੜੀ ਹੋਣੀ ਸੀਗੀ, ਕਿਉਂਕਿ ਲੋਕ ਜਿਹੜੇ ਕੌਂਸਲ ਨੇ ਦੁਖੀ ਉਹ ਵੀ ਨੇ, ਲੇਕਿਨ ਕੋਈ ਬਾਂਹ ਫੜਨ ਵਾਲਾ ਨਹੀਂ ਸੀਗਾ। ਹੁਣ ਮੈਡਮ ਰਜ਼ੀਆ ਸੁਲਤਾਨਾ ਜੀ ਹੁਣ ਕਹਿੰਦੇ ਨੇ ਫੀ ਆ ਗਏ, ਹੁਣ ਫੇਰ ਫੀਲਡ 'ਚ ਇਹਨਾਂ ਦੇ ਵਰਕਰ ਨੇ ਜਿਹੜੇ ਕੌਂਸਲ ਨੇ, ਉਹਨਾਂ 'ਚ ਵੀ ਜਾਨ ਪਊਗੀ। ਹੁਣ ਅਸੀਂ ਮਿਊਨਿਸਪੈਲਿਟੀ ਘੇਰਾਂਗੇ, ਦਿਖਾਵਾਂਗੇ ਵੀ ਕਹਿੰਦੇ ਨੇ ਮਿਊਨਿਸਪੈਲਿਟੀ ਕਿਵੇਂ ਚੱਲਦੀ ਹੈ। ਧਰਨੇ ਲਾਵਾਂਗੇ ਜੇ ਕਿਸੇ ਨਾਲ ਧੱਕਾ ਹੋਊਗਾ। ਨਗਰ ਕੌਂਸਲ ਹਰ ਰੋਜ਼ ਘੇਰਾਂਗੇ ਜੇ ਧੱਕਾ ਕਰਨਗੇ। ਜੇ ਕਿਸੇ ਬੰਦੇ ਤੋਂ ਕਰਪਸ਼ਨ ਕਹਿੰਦੇ ਨੇ ਪੈਸੇ ਮੰਗਣਗੇ, ਤਾਂ ਵੀ ਨਗਰ ਕੌਂਸਲ ਦੇ ਵਿੱਚ ਕਾਲ ਦੇਵਾਂਗੇ। ਕਾਂਗਰਸ ਦੇ ਵਰਕਰ, ਯੂਥ ਵਾਲੇ ਸਾਰੇ ਇਕੱਠੇ ਹੋ ਕੇ ਉੱਥੇ ਦਰੀਆਂ ਵਿਛਾ ਕੇ ਬੈਠਾਂਗੇ। ਨਹੀਂ, ਕੋਈ ਨਾਰਾਜ਼ਗੀ ਨਹੀਂ, ਸਾਡੀ ਭੈਣ ਹੈ, ਸਾਡੀ ਕਾਹਦੀ ਨਾਰਾਜ਼ਗੀ ਹੈ?
ਜਿਹੜੇ ਪੋਲੀਟੀਕਲ ਬੰਦੇ ਹੁੰਦੇ ਨੇ, ਇੱਕ ਦੇਖੋ, ਸਿਆਸਤ ਦੇ ਵਿੱਚ ਕਿਸੇ ਟਾਈਮ ਵੀ ਇਕੱਠੇ ਹੋ ਸਕਦੇ। ਦੇਖੋ, ਵਿਆਹ ਸ਼ਾਦੀ ਆਪਾਂ ਜਦ ਬੰਨ ਦਿੰਦੇ ਹਾਂ, ਆਪਣੇ ਸਕੇ ਸੰਬੰਧੀਆਂ ਨੂੰ ਕਹਿੰਦੇ ਨੇ ਲੈ ਹੀ ਆਉਣੇ ਨਾ। ਹੁਣ ਇਲੈਕਸ਼ਨ ਹੈ, ਸਾਡੀ ਭੈਣ ਹੈ ਇਹ। ਸਾਡੇ ਜਿਹੜੇ ਸ਼ਿਕਵੇ ਸੀਗੇ ਉਹ ਦੂਰ ਹੋ ਗਏ ਜਾਂ ਸਾਡੇ ਘਰ ਹੀ ਆ ਗਈ। ਸਾਡਾ ਤਾਂ ਕੋਈ ਸ਼ਿਕਵਾ ਨਹੀਂ, ਨਾ ਹੀ ਇਹਨੇ ਸਾਡੇ ਤੇ ਐਡਾ ਕੋਈ ਜ਼ੁਲਮ ਕੀਤਾ। ਸ਼ੁਰੂਆਤ ਹੋ ਚੁੱਕੀ ਜੀ। ਅਸੀਂ ਕਾਂਗਰਸ ਪਾਰਟੀ ਚੋਂ ਆਏ ਹਾਂ, ਅਸੀਂ ਕੋਈ ਧਿਰ ਬਣ ਕੇ ਨਹੀਂ ਆਏ, ਅਸੀਂ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ।
ਪਰਿਵਾਰ 'ਚ ਸ਼ਾਮਲ ਦੁਬਾਰਾ।
ਪਰ ਹਾਂ, ਪ- ਦੁਬਾਰਾ ਸ਼ਾਮਲ ਹੋਏ।
ਔਰ ਪੰਜਾਬ ਦੇ ਵਿੱਚ ਜਲ ਪ੍ਰਚਾਰ ਕਰਨ ਆ ਸਕਦੇ?
ਅ, ਦੇਖੋ, ਅ, ਉਹ ਆਉਣਗੇ ਅਵਸ਼, ਕਿਉਂਕਿ ਪੰਜਾਬ ਅ, ਰਾਹੁਲ ਗਾਂਧੀ ਜੀ, ਪ੍ਰਿਯੰਕਾ, ਸਾਡੀ ਟੌਪ ਦੀ ਲੀਡਰਸ਼ਿਪ ਜ਼ਰੂਰ ਆਵੇਗੀ ਔਰ ਅਸੀਂ ਵੀ ਪਲੈਨਿੰਗ ਪ੍ਰੋਸੈਸ ਵਿੱਚ ਆ।
ਮੈਡਮ ਨੂੰ ਲੈ ਕੇ ਚੱਲੋ।
ਅਗਰ ਮੈਨੂੰ ਮਹਿਸੂਸ ਹੋਇਆ ਕਿ ਉਹਨਾਂ ਦਾ ਟਾਈਮ ਸਾਨੂੰ ਚਾਹੀਦਾ ਵਾ ਤੇ ਅਸੀਂ ਵੀ ਬੁਲਾਵਾਂਗੇ, ਪਰ ਮੈਨੂੰ ਲੱਗਦਾ ਕਿ ਸ਼ਾਇਦ ਉਹ ਟਾਈਮ ਉਹਨਾਂ ਅਸੀਂ ਉਹਨਾਂ ਦਾ ਹੋਰ ਸੀਟਾਂ ਤੇ ਬਚਾ ਸਕਾਂਗੇ। ਮੈਨੂੰ ਲੱਗਦਾ ਤਾਂ ਇੱਥੇ ਤਾਂ ਇਹਨਾਂ ਨੇ ਸਾਰਿਆਂ ਨੇ ਜਿਤਾ ਦੇਣਾ। ਉਹਨਾਂ ਦੇ ਸਾਰੇ ਜਿਹੜੇ ਫਾਰਮੂਲੇ ਨੇ ਨਾ, ਕੇਜਰੀਵਾਲ ਠੁੱਸ ਹੋ ਗਿਆ ਵਾ। ਉਹ ਪਟਾਕਾ ਜਿਹੜਾ ਦੀਵਾਲੀ ਦਾ ਚੱਲਿਆ ਹੁੰਦਾ, ਉਹਦੇ ਵਾਂਗੂ ਹੋ ਗਿਆ, ਉਹ ਫੇਲ ਹੋ ਚੁੱਕਾ ਵਾ। ਔਰ ਲੋਕੀ ਨਾ ਪੰਜਾਬ ਦੇ ਵਿੱਚ ਗਰੀਬ ਤੋਂ ਗਰੀਬ, ਮੈਨੂੰ ਔਰਤਾਂ ਮਿਲੀਆਂ ਪਿੰਡਾਂ 'ਚ, ਉਹ ਕਹਿੰਦੀਆਂ ਸਾਨੂੰ ਮੁਫਤ ਦਾਣੇ ਨਹੀਂ ਚਾਹੀਦੇ, ਸਾਡੇ ਬੱਚਿਆਂ ਨੂੰ ਰੋਜ਼ਗਾਰ ਪੈਦਾ ਕਰਕੇ ਦਿਓ। People are fed up with this gimmicks. ਇਹ ਸਾਰੀ ਗਿਮਿਕਰੀ ਪੋਲਿਟਿਕਸ ਹੈ ਔਰ ਇਹਦਾ ਅੰਤ ਜਲਦੀ ਹੋ ਜਾਵੇ। ਉਹ ਤਾਂ ਦੇਖੋ ਜੀ, ਬੜਾ ਵੱਡਾ ਝੂਠ ਸੀਗਾ ਭਗਵੰਤ ਦਾ। ਬਗਰੌਲ ਪਿੰਡ ਆ ਦਿੜਬਾ ਹਲਕੇ ਦਾ। ਇਸ ਨੇ ਦੋ ਹਜ਼ਾਰ ਉੱਨੀ, ਵੀਹ, ਇੱਕੀ ਚ ਕਿਤੇ ਜਗਬਾਣੀ ਦੀ ਸੱਥ ਵਿੱਚ ਚੰਡੀਗੜ੍ਹ ਕੇ ਮੋਹਾਲੀ ਇੱਕ ਦਾਅਵਾ ਕੀਤਾ ਕਿ ਇੱਕ ਬਗਰੌਲ ਵਿੱਚ ਮੈਂ ਜਦੋਂ ਗਿਆ, ਇੱਕ ਛੋਟੀ ਜਿਹੀ ਡਰੇਨ ਦੇ ਉੱਤੇ ਪੁਲ ਬਣਨਾ ਸੀਗਾ ਤੇ ਮੈਂ ਜਦੋਂ ਡੀਸੀ ਨੂੰ ਕਿਹਾ ਕਿ ਤੂੰ ਐਸਟੀਮੇਟ ਦੇ, ਸਰਕਾਰੀ ਐਸਟੀਮੇਟ ਆਇਆ ਇੱਕ ਕਰੋੜ ਅੱਠ ਲੱਖ ਦਾ ਤੇ ਮੈਂ ਉਹ ਪੁਲ ਬਣਾ ਦਿੱਤਾ ਸਿਰਫ ਛੇ ਲੱਖ ਵਿੱਚ। ਜਦੋਂ ਮੈਂ ਬਗਰੌਲ ਮੀਟਿੰਗ ਕਰਨ ਗਿਆ, ਉਹ ਕਹਿੰਦੇ ਮੀਟਿੰਗ ਹੀ ਹੁਣ ਆਪਾਂ ਉਸ ਪੁਲ ਤੇ ਕਰਨੀ ਜਿੱਥੇ ਭਗਵੰਤ ਦਾ ਪੁਲ ਬਣਿਆ। ਜਦੋਂ ਮੈਂ ਗਿਆ, ਉਹ ਪੁਲ ਹੈ ਹੀ ਨਹੀਂ ਸੀ ਕੋਈ ਔਰ ਉੱਥੇ ਸਿਰਫ ਦੋ ਵੱਡੀਆਂ ਜਿੱਦਾਂ ਪਾਣੀ ਲੰਘਾਉਣ ਵਾਸਤੇ ਪਾਈਪਾਂ ਪਾਈਆਂ ਸੀ, ਉਹਦੇ ਉੱਤੋਂ ਲੋਕੀ ਤੁਰ ਕੇ ਜਾਂਦੇ ਔਰ ਉਹ ਪਾਈਪਾਂ ਵੀ ਤਾਰੀ ਸਰਪੰਚ ਅਕਾਲੀ ਦਲ ਦਾ, ਉਹਨੇ ਬਣਵਾਈਆਂ। ਮਤਲਬ ਇੱਕ ਆਦਮੀ ਚੀਫ ਮਿਨਿਸਟਰ ਬਣ ਐਮਪੀ ਸੀਗਾ, ਐਡਾ ਵੱਡਾ ਕੋਰਾ ਝੂਠ ਬੋਲ ਸਕਦਾ, ਜਿਹੜਾ ਪੁਲ ਕਦੀ ਹੈ ਹੀ ਨਹੀਂ ਸੀ, ਜਿਹੜਾ ਕਦੀ ਪੁਲ ਬਣਾਇਆ ਹੀ ਨਹੀਂ ਸੀ, ਉਹਦੇ ਬਾਰੇ ਝੂਠ ਬੋਲੇ। ਤਾਂ ਕਰਕੇ ਮੈਂ ਉੱਥੋਂ ਲਾਈਵ ਕਰ ਗਿਆ। ਉਹਦੇ ਨਾਲ ਕੀ ਹੁੰਦਾ ਕਿ ਇੱਕ ਆਦਮੀ ਦਾ ਕੈਰੈਕਟਰ, ਇੱਕ ਆਦਮੀ ਦੀ ਮਾਨਸਿਕਤਾ, ਉਹਨੂੰ ਉਜਾਗਰ ਕਰਕੇ ਦੁਨੀਆ ਵਿੱਚ ਦੱਸਣਾ ਬਹੁਤ ਜ਼ਰੂਰੀ ਸੀ।
ਪਿੰਡਾਂ ਦੇ ਵਿੱਚ ਜਾ ਰਹੇ ਹੋ, ਸ਼ਹਿਰਾਂ 'ਚ ਜਾ ਰਹੇ ਹੋ, ਕਿੰਨੇ ਕੁ ਲੋਕ ਨੇ ਜਿਹੜੇ ਦੁਖੀ ਨੇ ਸਰਕਾਰ ਤੋਂ?
ਮੇਰਾ ਗਲਾ ਨਹੀਂ ਤੁਹਾਨੂੰ ਦੱਸਦਾ, ਕਿਉਂਕਿ ਮੈਂ ਇੰਨਾ ਕੁ ਬੋਲ ਰਿਹਾ ਵਾਂ, ਕਿਉਂਕਿ ਮੈਨੂੰ ਇੰਨੀ ਕੁ ਆਡੀਅੰਸ ਮਿਲ ਰਹੀ ਆ, ਇੰਨਾ ਕੁ ਲੋਕੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਪਿਆਰ ਕਰ ਰਹੇ। ਮੈਨੂੰ ਅਕਾਲੀ ਵੀ ਵੋਟਾਂ ਪਾਉਣਗੇ, ਮੈਨੂੰ ਝਾੜੂ ਵਾਲੇ ਵੀ ਵੋਟਾਂ ਪਾਉਣਗੇ, ਕਮਿਊਨਿਸਟ ਤਾਂ ਸਾਡੇ ਸਾਥੀ ਹੈ ਹੀ, ਮੈਨੂੰ ਕਿਸਾਨ ਯੂਨੀਅਨਾਂ ਦਾ ਸਾਰੇ ਜਿਹੜੇ ਹੈਗੇ ਨੇ ਕਾਰਕੁਨ, ਉਹ ਵੋਟਾਂ ਪਾਉਣਗੇ। ਮੈਂ ਜਿੱਦਾਂ ਤੁਹਾਨੂੰ ਕਿਹਾ ਕਿ ਮੈਂ ਡਰ ਕੇ ਕਹਿ ਰਿਹਾ, ਹੰਕਾਰ ਨਹੀਂ ਕਰਿਓ, ਇਹ ਇਹਨਾਂ ਦੀ ਇੰਨੀ ਕੁ ਜ਼ਿਆਦਾ ਨੈਗੇਟਿਵਿਟੀ ਹੈ, ਉਹ ਵੋਟ ਸਾਰੀ ਆਪਾਂ ਨੂੰ ਭੁਗਤੂਗੀ। ਔਰ ਸਿਮਰਨਜੀਤ ਸਿੰਘ ਮਾਨ ਬਾਰੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਖਾਸ ਤੌਰ ਤੇ ਮਲੇਰਕੋਟਲਾ ਦੇ ਨਿਵਾਸੀਆਂ ਨੂੰ, ਕਿ ਦੇਖੋ, ਐਤਕੀ ਗਹਿ ਗੱਚ ਲੜਾਈ ਆ ਬਿਟਵੀਨ ਐਨਡੀਏ ਐਂਡ ਇੰਡੀਆ ਦੇ ਗੱਠਜੋੜ ਵਿੱਚ ਆ। ਸਾਡਾ ਤਾਂ ਇੱਕ ਫੁੱਲ ਫੋਰਸ ਨਾਲ ਅਸੀਂ ਮਾਈਨੋਰਿਟੀਜ਼ ਦੀ ਪ੍ਰੋਟੈਕਸ਼ਨ ਕਰਨੀ ਆ। ਸਾਡਾ ਐਮਪੀ, ਸਾਡੀ ਸਰਕਾਰ ਨਹੀਂ ਵੀ ਬਣਦੀ ਫਰਜ਼ ਕਰੋ, ਸਾਡਾ ਦੋ ਢਾਈ ਸੌ ਐਮਪੀ ਉਸ ਸਦਨ ਦੇ ਵਿੱਚ ਬੈਠ ਕੇ ਬੀਜੇਪੀ ਨੂੰ ਰੋਕੇਗਾ। ਕਿ ਇੱਕ ਆਦਮੀ ਚੁਣਿਆ ਦੇਸ਼ ਦੀ ਤਾਨਾਸ਼ਾਹ ਸਰਕਾਰ ਦੇ ਸਾਹਮਣੇ ਉਹਨਾਂ ਦੇ ਕੀਤੇ ਹੋਏ ਗਲਤ ਕੰਮਾਂ ਨੂੰ ਰੋਕ ਸਕੇਗਾ, ਨੰਬਰ ਇੱਕ। ਦੂਸਰਾ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਮੈਨੂੰ ਸੰਕੇਤ ਮਿਲੇ ਨੇ, ਸਬਜੈਕਟ ਟੂ ਕਰੈਕਸ਼ਨ, ਕਿ ਰਾਸ਼ਟਰਪਤੀ ਦੀ ਵੋਟ ਉਹਨਾਂ ਨੇ ਬੀਜੇਪੀ ਨੂੰ ਪਾਈ ਹੈ। ਅਗਰ ਉਹਨਾਂ ਨੇ ਬੀਜੇਪੀ ਨੂੰ ਵੋਟ ਪਾਈ ਆ, ਉਹ ਦੱਸਣ ਕਿ ਉਹ ਕਿਉਂ ਪਾਈ ਆ। ਅਗਰ ਉਹ ਕਾਂਗਰਸ ਨੂੰ ਕਹਿੰਦੇ ਕਿ ਐਂਟੀ ਪੰਜਾਬ, ਐਂਟੀ ਸਿੱਖ ਹੈ, ਤੇ ਅੱਜ ਅੱਜ ਸਭ ਤੋਂ ਵੱਡੀ ਦੁਸ਼ਮਣ ਜਮਾਤ ਪੰਜਾਬ ਔਰ ਮਾਈਨੋਰਿਟੀਜ਼ ਔਰ ਕਿਸਾਨਾਂ ਦੀ ਬੀਜੇਪੀ ਆ, ਇਹ ਤਾਂ ਹੁਣ ਉਹੀ ਕਲੈਰੀਫਾਈ ਕਰ ਸਕਦੇ। ਔਰ ਨਾਲ ਔਰ ਨਾਲ ਨਾਲ ਮੈਂ ਕਹਿਣਾ ਚਾਹੁੰਦਾ ਕਿ ਮੇਰਾ ਖਿਆਲ ਹੈ ਕਿ ਹੁਣ ਅੱਸੀ ਸਾਲ ਤੋਂ ਉੱਤੇ ਉਹਨਾਂ ਦੀ ਉਮਰ ਹੋ ਗਈ ਆ, ਥੋੜਾ ਬਹੁਤਾ ਹੋਰਨਾਂ ਨੂੰ ਵੀ ਮੌਕਾ ਦੇਣਾ ਚਾਹੀਦਾ ਸੀਗਾ। Time has come ripe. ਸੱਠ ਸਾਲ ਤੇ ਵੈਸੇ ਹੀ ਰਿਟਾਇਰਮੈਂਟ ਕਰ ਦਿੰਦੇ।